ਇਹਨਾਂ ਨੂੰ ਹੀ ਪਤਾ, ਇਹੀ ਦੱਸਣਗੇ।
ਛੱਪੜ ਤਾਂ ਮੈਮ ਵੈਸੇ ਆਲਰੇਡੀ ਓਵਰਫਲੋ ਹੈ ਹੀ ਨਹੀਂ ਕਿ ਪਾਣੀ ਬਾਹਰ ਆਂਦਾ ਹੋਵੇ ਜੀ।
ਕਿੱਥੇ ਹੈ ਛੱਪੜ ਕਿਹੜਾ?
ਆਹ ਵਾਲਾ ਕਹਿੰਦੇ ਨੇ ਖਾਲੀ ਹੈ, ਜਿੰਨਾ ਮਰਜ਼ੀ ਪਾ ਦਿਓ ਜੀ।
ਹਾਂ, ਤਾਂ ਫਿਰ
ਇਹ ਕਿਹੜਾ ਓਵਰਫਲੋ ਹੋ ਰਿਹਾ? ਇਹ ਕਹਿ ਰਹੇ ਕਿ ਇੱਥੇ ਮੋਟਰ ਲਾ ਦੇ, ਖਾਲੀ ਹੋ ਜਾਏਗਾ, ਸ਼ਹਿਰ ਦਾ ਸਾਰਾ ਪਾਣੀ ਨਿਕਲ ਜਾਏਗਾ।
ਕਿੱਥੇ ਹੈ ਫਿਰ?
ਇਹ ਤਾਂ ਐਵੇਂ ਡਾਇਵਰਟ ਕਰਨ ਵਾਲੀ ਗੱਲ ਹੈ।
ਦੱਸੋ ਐਸਡੀਓ ਸਾਹਿਬ।
ਪਾਣੀ ਲਾਈਨਾਂ ਦੇ ਥੱਲੋਂ ਆਉਂਦਾ ਸੀਗਾ।
ਥੱਲੋਂ ਆ ਰਿਹਾ ਨਾ, ਜਿਵੇਂ ਆ ਰਿਹਾ ਪਾਣੀ ਮੈਂ ਸਵੇਰੇ Video ਬਣਾ
ਇੱਕ ਇਸ਼ੂ ਮੈਨੂੰ ਪਤਾ ਲੱਗਿਆ ਕਿ
ਹੈ।
ਸਵੇਰੇ ਇੱਥੇ ਆ ਕੇ ਗਿਆ।
ਜੀ ਪਾਵਰ ਸਪਲਾਈ, ਜਦੋਂ ਮੈਮ ਬਾਰਿਸ਼ ਹੁੰਦੀ ਹੈ ਨਾ ਜੀ, ਤਾਂ ਸਾਡੀ ਪਾਵਰ ਸਪਲਾਈ ਸਾਡੇ ਪਲਾਂਟ ਮੋਟਰਾਂ ਦੇ ਉੱਤੇ ਰੈਗੂਲਰ ਰਹਿਣੀ ਚਾਹੀਦੀ ਹੈ।
ਨਹੀਂ ਨਹੀਂ, ਤੁਹਾਨੂੰ ਜਨਰੇਟਰ ਵੀ ਤਾਂ ਦਿੱਤੇ ਹੋਏ ਨਾਲ।
ਹਾਂਜੀ ਮੈਮ, ਉਹਦੇ ਵਿੱਚ ਨਾ ਅਸੀਂ ਇੱਕ ਮੋਟਰ ਚਲਾ ਸਕਦੇ ਹਾਂ।
ਮੇਨ ਬਾਜ਼ਾਰ ਦਾ ਪਾਣੀ ਤਾਂ ਸੀਵਰੇਜ ਨਾਲ ਹੀ ਨਿਕਲੇਗਾ ਜੀ।
ਮੈਮ, ਸਾਡੇ ਕੋਲ ਤਿੰਨ ਮੋਟਰਾਂ ਹੁੰਦੀਆਂ ਜੀ,
ਹੈ।
ਮੇਨ ਬਾਜ਼ਾਰ ਦਾ ਪਾਣੀ ਤਾਂ ਸੀਵਰੇਜ ਨਾਲ ਹੀ ਨਿਕਲਣਾ ਹੈ।
ਸਾਡੇ ਕੋਲ ਤਿੰਨ ਮੋਟਰਾਂ ਹੁੰਦੀਆਂ ਨੇ ਜੀ। ਉਹਦੇ ਵਿੱਚੋਂ ਇੱਕ ਮੋਟਰ ਸਾਡੀ ਰੈਗੂਲਰ ਚੱਲਦੀ ਹੈ ਜੀ ਸੀਵਰ ਦੇ ਲਈ, ਜਦੋਂ ਪੀਕ ਫਲੋ ਦੇ ਦੋ ਚਲਾਉਂਦੇ ਹਾਂ।
ਹੂੰ
ਇੱਕ ਮੋਟਰ ਸਾਡੇ ਕੋਲ ਸਟੈਂਡ ਬਾਈ ਹੁੰਦੀ ਹੈ। ਜਿਹੜੇ ਜਨਸੈਟ ਨੇ ਜੀ।
ਚਲੋ ਤਾਂ ਬਾਈ ਚਾਂਸ ਹੋ ਗਿਆ ਵੀ ਲਾਈਟ ਵੀ ਚਲੀ ਗਈ।
ਹਾਂ, ਹਾਂਜੀ ਮੈਮ, ਉਹਦੇ ਲਈ ਫਿਰ ਉਹਦੇ ਤਾਂ ਕਰਕੇ ਇੱਕ ਟਾਈਮ ਮੈਮ, ਹਾਂ,
ਨਹੀਂ, ਤੁਸੀਂ ਜਨਰੇਟਰ ਨਾਲ ਨਹੀਂ ਆਪਸ਼ਨ ਰੱਖਦੇ?
ਜੈਨਸੈਟ ਤੇ 50% ਰਹਿ ਜਾਂਦੇ ਆ।
ਮੈਮ, ਜਨਸੈਟ ਤੇ ਅਸੀਂ ਇੱਕ ਮੋਟਰ ਦੀ ਪ੍ਰਪੋਜ਼ਲ ਰੱਖਦੇ ਹਾਂ ਕਿ ਤਾਂ ਕਿ ਸਾਡੇ ਜੇ ਰਨਿੰਗ ਰਹਿਣੀ ਹੈ।
ਹਾਂ, ਤੇ ਲਾਈਟ ਕੱਲ ਕਿੰਨੀ ਦੇਰ ਲਾਈਟ ਗਈ ਰਹੀ ਆ?
ਕਹਿੰਦੇ ਪਾਵਰ ਜੋ ਮੈਨੂੰ ਰਿਪੋਰਟ ਹੋਈ, ਕਹਿੰਦੇ
ਸ਼ਾਮ ਨੂੰ ਆਈ ਹੈ ਜੀ, 5 ਵਜੇ ਤੋਂ ਬਾਅਦ ਆਈ ਹੈ।
ਸ਼ਾਮ ਨੂੰ ਆ ਗਈ।
ਹਾਂਜੀ ਜੀ ਮੈਮ, ਸਾਰਾ ਦਿਨ।
ਅੱਛਾ, ਤੇ ਉਨੀ ਦੇਰ ਜਨਰੇਟਰ ਚੱਲੇ ਨਹੀਂ?
ਹਾਂਜੀ, ਉਹ ਕੱਚੀ ਮੰਡੀ ਵਾਲੀ ਮੋਟਰਾਂ ਨਹੀਂ ਚੱਲੀਆਂ ਜੀ।
ਮੈਮ ਆਹ ਕੋਈ ਮੈਮ ਆਹ ਰੇਲਵੇ ਥੱਲੋਂ ਆਉਂਦਾ ਜੀ ਪਾਣੀ ਮੈਮ, ਆਹ ਇੱਥੇ ਇੰਨਾ ਪਾਣੀ ਆਉਂਦਾ, ਕੱਲ ਚੱਲੀ ਜਾਂਦਾ ਸੀ।
ਅਸੀਂ ਕੱਲ ਸਾਰਾ ਚੈੱਕ ਕੀਤਾ ਜੀ ਸਰ।
ਇਹਦਾ ਆਪਣੇ ਆਪ ਨੈਚੁਰਲ ਆਉਣਾ ਨਾ ਸਰ ਮੈਮ, ਇਹ ਨੈਚੁਰਲ ਆਉਣਾ ਹੈ ਜੀ ਇਹ ਪਾਣੀ ਇਹਦਾ।
ਨਹੀਂ ਨਹੀਂ, ਇਹ ਨੈਚੁਰਲ ਆਉਣਾ ਹੈ।
ਹਾਂਜੀ, ਨੈਚੁਰਲ ਆਉਣਾ ਹੈ, ਕੋਈ ਇਹਦੇ ਵਿੱਚ ਕੋਈ ਮੋਟਰ ਨਾ ਕੁਛ ਨਹੀਂ ਹੈਗਾ।
ਆਪਣੇ ਆਪ ਆ ਰਿਹਾ ਜੀ ਜਿਵੇਂ ਉਧਰੋਂ ਜੀ। ਇਹਦੇ
ਠੀਕ ਹੈ।
ਬਾਕੀ ਸਾਡੇ ਸਾਰੇ ਮੈਡਮ ਸਟੋਮ ਵਾਟਰ ਨੇ, ਚੈਂਬਰ ਬਣੇ ਹੋਏ ਨੇ, ਉਹਨਾਂ ਤੋਂ ਜਾਂਦਾ ਜੀ।
ਵਿੱਚ ਕੋਈ ਇਹ ਜ਼ਿਆਦਾ ਹੋਵੇ ਨਾ ਮੈਮ ਕਿ ਇਹ ਫੁੱਲ ਹੈ ਕਿ ਓਵਰਫਲੋ ਹੋ ਰਿਹਾ, ਫਿਰ ਤਾਂ ਆਪਾਂ ਕਹੀਏ ਐਚ ਮੋਟਰ ਲਾ ਕੇ ਵਾਪ ਖਾਲੀ ਕਰ ਦੀ।
ਹਾਂ ਹਾਂ,
ਇਹ ਤਾਂ ਆਲਰੇਡੀ ਖਾਲੀ ਹੈ ਜੀ ਜਿੰਨੀ।
ਮਤਲਬ ਜਿੰਨੇ ਹਿਸਾਬ ਨਾਲ ਪਾਣੀ ਸ਼ਹਿਰ 'ਚ ਭਰਿਆ ਹੋਇਆ, ਉਹਨੇ ਫਲੋ ਤਾਂ ਨਹੀਂ ਆ ਰਿਹਾ ਪਾਣੀ ਦਾ?
ਨਹੀਂ ਜੀ, ਨਹੀਂ
ਹਾਂਜੀ ਹਾਂ, ਨਹੀਂ ਆ ਰਿਹਾ ਜੀ।
ਨਹੀਂ ਆ ਰਿਹਾ ਨਾ,
ਹਾਂਜੀ,
ਨਹੀਂ ਮੈਮ।
ਫਿਰ ਇਹਦਾ ਕਾਰਨ ਦੱਸੋ।
ਉਧਰੋਂ
ਮੈਡਮ ਜਿਹੜੇ ਸਟੋਮ ਵਾਟਰ ਹੈਗੇ ਮੈਮ, ਜਿੰਨੇ ਸਾਡੇ ਸਟੋਮ ਵਾਟਰ ਜਿੰਨਾ ਪਾਣੀ ਹੈਗਾ, ਉਹ ਸਟੋਮ ਵਾਟਰ ਸਾਡੇ ਜਿੰਨੇ ਸਾਰੇ ਟੈਸਟ ਆ, ਮੈਕਸਿਮਮ 100% ਜਿਹੜੇ ਸਟੋਮ ਵਾਟਰ ਜਿਹੜੇ ਅਟੈਚਮੈਂਟ ਸੀਵਰੇਜ ਨਾਲ ਹੈਗਾ, ਉਹ ਸੀਵਰੇਜ ਦੀ
ਹਾਂ, ਹੂੰ,
ਸਾਰਾ ਸੀਵਰੇਜ ਹੀ ਜਾਏਗਾ ਜੀ।
ਮੋਟਰ ਨਾਲ ਚੱਲਣਗੀਆਂ, ਉਹ ਮੋਟਰ ਚੱਲਣਗੀਆਂ, ਐਸਟੀਪੀ ਚੱਲਣਗੀਆਂ, ਉਹ ਫਿਰ ਪਾਣੀ ਉੱਥੇ ਜਾ ਕੇ ਇਨ ਹੋਊਗਾ,
ਦੱਸੋ ਐਕਸ਼ਨ ਸਾਹਿਬ ਕੀ ਕਰਨਾ।
ਜਿਹੜੇ ਮੈਮ ਚੈਂਬਰ ਨਹੀਂ ਬਣੇ ਹੋਏ ਸਾਈਡਾਂ ਤੇ ਜੀ, ਉਹ ਸਾਰੇ ਸੀਵਰ ਨਾਲ ਕਨੈਕਟਰ ਨੇ।
ਨਹੀਂ ਤਾਂ ਅਦਰਵਾਈਜ਼ ਕੁਝ ਨਹੀਂ ਹੋਣਾ।
ਜੇ ਬਾਜ਼ਾਰ ਦਾ, ਮੇਨ ਬਾਜ਼ਾਰ ਦਾ ਪਾਣੀ ਤਾਂ ਤਾਂ ਹੀ ਨਿਕਲੇਗਾ ਜੇ ਸੀਵਰੇਜ ਖਾਲੀ ਹੋਏਗਾ।
ਤੁਸੀਂ ਕਹਿੰਦੇ ਹੋ ਵੀ ਇਹ ਕੰਮ ਸੀਵਰੇਜ ਡਿਪਾਰਟਮੈਂਟ ਨੇ ਕਰਨਾ।
ਨਹੀਂ ਮੈਮ, ਮਤਲਬ ਜਾਣਾ ਪਾਣੀ ਸੀਵਰੇਜ ਹੀ ਹੈ ਜੀ। ਇੱਥੇ ਮੇਨ ਬਾਜ਼ਾਰ ਦਾ ਪਾਣੀ ਇੱਥੇ ਨਹੀਂ ਆ ਰਿਹਾ। ਮੱਕੜ ਸਾਹਿਬ ਵੀ ਦੱਸ ਦਿੰਦੇ, ਨਹੀਂ ਆ ਰਿਹਾ।
ਅੱਛਾ, ਲਓ ਮੰਕੜ ਸਾਹਿਬ ਦੱਸੋ।
ਨਹੀਂ, ਸੀਵਰੇਜ ਮੇਨ ਬਾਜ਼ਾਰ ਵਾਲਾ ਪਾਣੀ ਤਾਂ ਉਹ ਲੋ ਲਾਈਂਗ ਏਰੀਆ ਰੋਡ ਗਲੀਆਂ 'ਚ ਜਾਏਗਾ ਨਾ ਜੀ।
ਮੈਡਮ ਕਿਤੇ ਨਾ ਕਿਤੇ ਮੋਟਰਾਂ ਬੰਦ ਸੀ, ਉਹਨਾਂ ਦੀ ਪ੍ਰੋਬਲਮ ਆਈ ਹੈ। ਜੇ ਮੋਟਰ ਸਹੀ ਟਾਈਮ ਤੇ ਚੱਲ ਜਾਂਦੀ ਆ, ਕੋਈ ਪ੍ਰੋਬਲਮ ਨਹੀਂ ਆਣੀ ਸੀ।
ਮੈਮ ਇੱਕ ਬਿਲਕੁਲ ਇਹ ਚੀਜ਼
ਮੈਮ,
ਟਾਈਮ ਤਾਂ ਲੱਗਦਾ ਹੀ ਮੈਮ।
ਨਾਲ ਅਸੀਂ ਵੀ ਐਗਰੀ ਕਰਦੇ ਹਾਂ ਕਿ ਜੇ ਸਾਡੇ ਨਾਲ ਸਪਲਾਈ, ਸਾਡੀ ਬਿਜਲੀ ਸਪਲਾਈ ਰੈਗੂਲਰ ਰਹਿੰਦੀ ਹੈ ਨਾ ਜੀ,
ਧਾਲੀਵਾਲ ਸਾਹਿਬ ਨੇ ਨਾ ਟੈਂਡਰ ਲਾਇਆ ਸੀ ਜੀ ਨੇ।
ਹੂੰ,
ਜਿਹੜਾ ਦੋ ਮੋਟਰਾਂ ਚੱਲਣਗੀਆਂ ਤਾਂ ਉਹਦੇ ਨਾਲ ਕਾਫੀ ਫਰਕ
ਸਰ ਉਹ ਤਾਂ ਹੋ ਹੀ ਗਿਆ ਨਾ ਜੀ, ਆਲਰੇਡੀ ਹੈ।
ਲਿਆ ਬਿਜਲੀ ਵਾਲਿਆਂ ਨੂੰ ਫੋਨ ਕਰ ਅਰਸ਼।
ਪੈਣਾ।
ਪ੍ਰਾਈਵੇਟ ਲੈਂਡ ਹੈ ਨਾ, ਆਪਾਂ ਉਹ ਕਰੀ ਚੌਧਰੀ ਅਮਰ ਕੁਮਾਰ ਕਰਨੀ ਦਿੰਦਾ।
ਜਿਹੜਾ ਟੈਂਡਰ ਤੁਹਾਡਾ ਧਾਲੀਵਾਲ
ਉਹਨੇ ਕੀ
ਮੈਮ, ਹੰਬਲ ਸਬਮਿਸ਼ਨ ਹੈ।
ਸਾਹਿਬ ਨੇ ਆਹ ਲਾਇਆ।
ਦੇਖੋ, ਅਸੀਂ ਨਾ ਤਾਂ ਕੋਈ ਨਗਰ ਕੌਂਸਲ ਨੂੰ ਮਤਲਬ ਕੋਸਦੇ ਹਾਂ।
ਚੌਧਰੀ ਅਮਰ ਕੁਮਾਰ ਨਹੀਂ ਕਰਨ ਦਿੰਦਾ ਨਾ।
ਸਿਸਟਮ ਇੱਕ ਤਾਂ ਸਿਸਟਮ ਬਰਡਨਡ ਹੋ ਜਾਂਦਾ ਹੈ। ਜੋ 10 MLD ਆਪਣੀ ਡਿਸਪੋਜ਼ਲ ਦੀ ਪਾਵਰ ਹੈ, ਉੱਥੇ 50 MLD ਪਾਣੀ ਸਲੋ ਨਿਕਲੂਗਾ। ਪਰ ਇਹ ਜਿਹੜਾ ਮੈਂ ਅੱਜ ਵੀ ਬੇਨਤੀ ਕਰ ਰਿਹਾ,
ਤੁਸੀਂ ਇਹ ਲਿਖ ਕੇ ਦੇ ਦੋਗੇ ਮੈਨੂੰ ਵੀ ਇੰਨਾ ਹੀ ਜਾਇਆ ਕਰੂਗਾ ਪਾਣੀ, ਇਹ ਤੋਂ ਬਾਅਦ ਅਸੀਂ ਕੱਢ ਨਹੀਂ ਸਕਦੇ? ਲਿਖ ਕੇ ਦੋਗੇ?
ਐਸਟੀਪੀ ਦੀ
ਮੈਮ, ਇੱਕ ਤੁਸੀਂ 2 ਮਿੰਟ ਮੇਰੀ
ਨਹੀਂ, ਲਿਖ ਕੇ
ਕਪੈਸਿਟੀ ਮੁਤਾਬਕ
ਗੱਲ ਸੁਣ ਲਓ।
ਦਿਓ ਮੈਨੂੰ, ਲਿਖ ਕੇ ਦਿਓ।
ਮੈਮ, ਅਸੀਂ ਇਹ ਲਿਖਾਂਗੇ ਵੀ ਜਿਹੜਾ ਸਾਡਾ ਸਲੇ ਵਾਟਰ ਵਾਸਤੇ ਡਿਜ਼ਾਈਨ ਹੈ, ਇਹ ਬਰਸਾਤੀ ਪਾਣੀ ਵਾ।
ਹਾਂ,
ਮੇਰੀ ਇੱਕ ਹੰਬਲ ਸਬਮਿਸ਼ਨ ਦੁਬਾਰਾ ਤੁਸੀਂ ਬੇਨਤੀ ਸੁਣੋ ਇੱਕ ਮਿੰਟ ਪੋਲਾਈਟਲੀ।
ਹੂੰ,
ਦੇਖੋ, ਜਦੋਂ ਇਹ ਸੀਗਾ ਦੋ, ਇਹਨੂੰ ਆਪਾਂ ਸਿਟੀ ਡਰੇਨੇਜ 1, ਸਿਟੀ ਡਰੇਨੇਜ 2 ਦੇ ਨਾਲ ਨਾਲ, ਕਿਉਂ ਬਾਰਿਸ਼ ਆਉਂਦੀ ਹੈ ਸਿਰਫ ਗਰਮੀਆਂ ਦੀ, ਕਹਿੰਦੇ 6 ਜਾਂ 7 ਬਾਰਿਸ਼ਾਂ ਆਉਂਦੀਆਂ।
ਉਦੋਂ ਡਰੇਨੇਜ ਨੂੰ ਅਲੱਗ ਪੈਸੇ ਆਉਂਦੇ, ਉਹਨਾਂ ਨੇ ਮਲੋਟ ਤਾਂ ਹੀ ਪ੍ਰੋਜੈਕਟ ਲਾਏ ਸੀ ਦੋ ਦੇ ਵੀ ਜਦੋਂ ਇਸ ਐਕਸਟਰਾ ਪਾਣੀ ਆ ਜਾਂਦਾ ਹੈ ਇਹਨੂੰ ਬਾਹਰੋਂ। ਦੇਖੋ ਅੱਜ ਕੀ ਕਿ ਇਹ ਬਫਰ ਨੂੰ ਲਾਈਨ ਪੈ ਰਹੀ ਹੈ, ਸਾਰੇ ਸ਼ਹਿਰ ਦਾ ਪਾਣੀ ਪੁਲੀ ਨਾਲ ਇੱਥੇ ਆਉਂਦਾ ਹੈ, ਇੱਥੇ ਮੋਟਰਾਂ ਲੱਗੀਆਂ ਸੀ, ਇੱਥੋਂ ਡਰੇਨੇਜ ਪਾਈਪ ਸੀ।
ਪਰ ਉਹ ਤਾਂ ਡਿਪਾਰਟਮੈਂਟ ਛੱਡ ਹੀ ਗਿਆ ਨਾ।
ਹਾਂਜੀ, ਉਹ ਡਰੇਨ ਛੱਡ ਗਿਆ।
ਇਹ ਵੀ ਤੇ ਉਹ ਵੀ ਪ੍ਰਾਈਵੇਟ ਲੈਂਡ ਨੇ।
ਆਪਾਂ ਪਾਈ ਨਹੀਂ ਸਕਦੇ।
ਇਹੋ ਸਾਹਿਬ, ਇਹੋ ਸਾਹਿਬ, ਇਹੋ ਸਾਹਿਬ,
ਪ੍ਰਾਈਵੇਟ ਲੈਂਡ
ਟੈਂਪਰੇਰੀ ਹੈ।
ਕਿਸੇ ਵੀ ਜਗ੍ਹਾ ਤੇ ਪਾਣੀ ਲਿਆ ਰਹੇ ਹੋ ਤੁਸੀਂ।
ਕਿਵੇਂ ਲਿਆਵਾਂਗੇ ਜੀ ਆਪਾਂ?
ਉਹ ਗਲਤ ਹੈ, ਸੀਵਰੇਜ ਦਾ ਪਾਣੀ ਵੀ ਇੱਥੇ ਇਕੱਠਾ ਹੋ ਰਿਹਾ।
ਹੈਲੋ। ਸਤਿ ਸ਼੍ਰੀ ਅਕਾਲ। ਉਹ ਬਿਜਲੀ ਕਿਉਂ ਬੰਦ ਹੈ? ਬਿਜਲੀ ਸਾਰਾ ਦਿਨ ਨਹੀਂ ਆਈ ਕੱਲ? ਸਤਿ ਸ਼੍ਰੀ ਅਕਾਲ।
ਪਾਵਰ ਕਰਕੇ ਸਰ ਲਾਈਟ ਚਲੀ ਗਈ।
ਹੈਲੋ।
ਪਾਣੀ ਸਾਰਾ ਨਿਕਲ ਜਾਂਦਾ।
ਇਹ ਕਹਿੰਦੇ ਵੀ ਸਾਰੇ ਸ਼ਹਿਰ ਦੇ ਵਿੱਚ ਬਿਜਲੀ ਨਹੀਂ ਹੈਗੀ ਸੀ ਸਾਰਾ ਦਿਨ ਤੇ ਉਹਦੇ ਕਰਕੇ ਪਾਣੀ ਨਹੀਂ ਕੱਢ ਪਾਏ ਸ਼ਹਿਰ ਚੋਂ।
ਫਿਰ ਉਹ ਫਿਰ ਵੀ ਬਣੇ।
ਆ ਮੇਰੇ ਕੋਲੇ ਐਕਸੀਅਨ ਵੀ ਖੜੇ ਆ, ਸੀਵਰੇਜ ਡਿਪਾਰਟਮੈਂਟ ਖੜਾ ਹੈ, ਨਗਰ ਕੌਂਸਲ ਖੜਾ ਹੈ, ਸਾਰਾ ਦੋਸ਼ ਬਿਜਲੀ ਵਾਲਿਆਂ ਤੇ ਦੇ ਰਹੇ ਆ। ਤੁਸੀਂ ਵੀ ਆ ਜਾਓ ਫਿਰ ਇੱਥੇ ਹੀ।
ਨਹੀਂ ਮੈਡਮ, ਮੇਰੇ ਤਾਂ 8 ਵਜੇ ਰਾਤ, ਕੱਲ 8 ਵਜੇ ਸਾਰੇ ਫੀਡਰ ਚੱਲ ਗਏ ਸੀ ਮੇਰੇ।
ਨਹੀਂ ਤੇ ਸਾਰਾ ਦਿਨ ਲਾਈਟ ਆਈ ਨਹੀਂ?
ਨਹੀਂ, ਕੱਲ ਮੈਡਮ ਔਨ ਐਂਡ ਆਫ ਕੱਲ ਹੁੰਦੀ ਰਹੀ ਹੈ, ਪਰ ਮੈਂ ਤੁਹਾਨੂੰ ਦੱਸੀ ਨਾ ਵੀ ਰਾਤ 8 ਵਜੇ ਤੱਕ ਸਾਰੇ ਫੀਡਰ ਚੱਲ ਗਏ ਸੀ।
ਤੁਸੀਂ ਮੈਨੂੰ ਕੱਲ ਦੀ ਜਿਹੜੀ ਲਾਈਟ ਦੀ ਰਿਪੋਰਟ ਦੇ ਦਿਓ ਵੀ ਕਿੰਨੀ ਦੇਰ ਬੰਦ ਰਹੀ, ਕਿਹੜੇ ਕਿਹੜੇ ਏਰੀਏ 'ਚ। ਅਰਸ਼, ਮੈਨੂੰ ਫੋਨ ਦੇ ਮੇਰਾ। ਤੁਸੀਂ ਦੱਸੋ ਐਕਸੀਅਨ ਸਾਹਿਬ, ਕਿਹਨੂੰ ਫੋਨ ਕਰਾਂ? ਇਹ ਤਾਂ ਕੋਈ ਗੱਲ ਨਹੀਂ ਬਣੀ।
ਇੱਕ ਮੇਰੇ ਬੰਦ ਹੈ। ਆਈ ਜਨਰੇਟਰ ਵੀ ਜਿਹੜਾ ਚਾਰ ਕਮਰੇ ਬੰਦ ਪਿਆ ਜੀ।
ਇਹ ਨਹੀਂ ਸਰ।
ਨਹੀਂ ਨਹੀਂ, ਇੱਕ ਮਿੰਟ, ਇਹ ਵੀ ਬੰਦ ਸੀ, ਇਹ ਵੀ ਬੰਦ ਸੀ।
ਹੁਣ ਕਿਹੜਾ ਪੌਂਡ ਬਣਿਆ ਹੋਇਆ?
ਇਧਰੋਂ ਮੈਮ ਦੇਖ ਸਕਦੇ ਹੋ ਤੁਸੀਂ ਉਹ।
ਸਤਿ ਸ਼੍ਰੀ ਅਕਾਲ ਜੀ ਤੇਜਵੀਰ ਜੀ। ਇੱਕ ਨਾ ਸਾਡੇ ਸ਼ਹਿਰ ਦੇ ਵਿੱਚ ਮਲੋਟ ਦੇ ਵਿੱਚ ਪਾਣੀ ਕੱਲ੍ਹ ਦਾ ਭਰਿਆ ਹੋਇਆ 3-3 4-4 ਫੁੱਟ, ਤੇ ਸਾਰਾ ਦਿਨ ਹੀ ਮੈਂ ਵੀ ਫਿਰਦੀ ਰਹੀ, ਉਹ ਸ਼ਾਮ ਤੱਕ ਨਿਕਲਿਆ। ਤੇ ਜਿਹੜਾ ਸੀਵਰੇਜ ਡਿਪਾਰਟਮੈਂਟ ਹੈ, ਇਹ ਕਹਿੰਦਾ ਵੀ ਨਗਰ ਕੌਂਸਲ ਦਾ ਕੰਮ ਹੈ, ਨਗਰ ਕੌਂਸਲ ਸੀਵਰੇਜ ਤੇ ਪਾਈ ਜਾਂਦਾ। ਤੇ ਹੁਣ ਇਹ ਕਹਿ ਰਹੇ ਆ ਕਿ ਜੀ ਪਹਿਲਾਂ ਡਰੇਨੇਜ ਡਿਪਾਰਟਮੈਂਟ ਕੋਲ ਹੁੰਦਾ ਸੀ ਤੇ ਫਿਰ ਨਗਰ ਕੌਂਸਲ ਨੂੰ ਦੇਤਾ। ਨਗਰ ਕੌਂਸਲ ਕਹਿੰਦਾ ਸਾਨੂੰ ਪਤਾ ਨਹੀਂ ਲੱਗਿਆ ਜੀ, ਇੱਕ ਐਮਸੀ ਨੇ ਸਾਈਨ ਕਰਕੇ ਲੈ ਲਿਆ। ਹੁਣ ਇਹਨਾਂ ਦਾ ਮੈਂ ਕੀ ਹੱਲ ਕਰਾਂ? ਹਾਂ, ਹੁਣ ਇਹ ਕਹਿੰਦੇ ਆ ਵੀ ਜਿਹੜਾ ਸੀਵਰੇਜ ਡਿਪਾਰਟਮੈਂਟ ਦੇ ਬੇਸਿਕਲੀ ਵੀ ਇਹ ਪਾਣੀ ਸੀਵਰੇਜ 'ਚ ਜਾਂਦਾ, ਵੀ ਉੱਥੇ ਜਿਹੜੀਆਂ ਮੋਟਰਾਂ ਲੱਗੀਆਂ ਹੋਈਆਂ ਵੀ ਉਹਨਾਂ ਨਾਲ ਪਾਣੀ ਜਾਂਦਾ, ਪਰ ਉਹ ਲਾਈਟ ਨਹੀਂ ਆਈ ਤਾਂ ਕਰਕੇ ਮੋਟਰਾਂ ਚੱਲੀਆਂ ਨਹੀਂ, ਵੀ ਜਨਰੇਟਰ ਚਲਾਏ ਨਹੀਂ। ਹੁਣ ਮਤਲਬ ਇਹ ਅੱਗੇ ਤੋਂ ਅੱਗੇ ਕਹਾਣੀਆਂ।
ਹਾਂ, ਤੁਸੀਂ ਦੇਖੋ ਵੀ ਇੱਥੇ ਐਕਸੀਅਨ ਸਾਹਿਬ ਤਾਂ ਮੇਰੇ ਕੋਲੇ ਹੀ ਖੜੇ ਸੀਵਰੇਜ ਵਾਲੇ ਤੇ ਡੇਲੀ ਦੀ ਇਹ ਤਾਂ ਕਹਿੰਦੇ ਵੀ ਇਹ ਇਸੇ ਤਰ੍ਹਾਂ ਹੀ ਰਹਿੰਦਾ ਰਿਹਾ ਤੇ ਇਸੇ ਤਰ੍ਹਾਂ ਹੀ ਰਹੂਗਾ, ਤੇ ਇਹ ਤਾਂ ਕੋਈ ਗੱਲ ਨਹੀਂ ਬਣੀ ਨਾ। ਹਾਂ, ਹੂੰ। ਹਾਂਜੀ, ਤੁਸੀਂ ਦੱਸੋ ਇਹਦਾ ਕੀ ਹੱਲ ਕਰੀਏ। ਠੀਕ, ਓਕੇ। ਤੁਸੀਂ ਮੈਨੂੰ ਲਿਖ ਕੇ ਦਿਓ ਕੀ ਕਰ ਸਕਦੇ ਆ ਤੇ ਕਿੰਨਾ ਕਰ ਸਕਦੇ ਆ। ਜੇ ਇਸ ਤੋਂ ਵੱਧ ਨਹੀਂ ਕਰ ਸਕਦੇ ਤਾਂ ਵੀ ਲਿਖ ਕੇ ਦਿਓ।
ਤੁਹਾਡੇ ਕੋਲ ਹਾਂ, ਆਹ ਆਪਣਾ ਨਵਾਂ ਬੰਨਾ 10 MLD ਇੱਥੇ ਜਗ੍ਹਾ ਆਪਾਂ ਪੰਚਾਇਤ ਤੋਂ 3 ਸਾਲ ਦੀ ਲਈ ਹੈ ਪਹਿਲਾਂ ਜੀ।
ਇੱਧਰ। ਅੱਛਾ। ਅੱਛਾ।
10 MLD, ਪਹਿਲਾਂ 3 MLD ਪੁਰਾਣੀ ਟੈਕਨੀਕ ਦਾ WS ਸੀ, ਹੁਣ 10 MLD ਇੱਥੇ ਨਵਾਂ ਬਣਿਆ।
ਅੱਛਾ। ਅੱਛਾ, ਹੁਣ ਬਣਾ।
ਹਾਂਜੀ, ਇਹ ਜਗ੍ਹਾ ਲਈ ਜੀ ਆਪਾਂ।
ਠੀਕ ਆ, ਪਰ ਪਹਿਲਾਂ ਵੀ ਇੱਥੇ ਹੈਗਾ।
ਪਹਿਲਾਂ 3 MLD ਦਾ ਪਾਣੀ 10 MLD ਆਏ ਨੇ ਜੀ।
ਆ ਵੀ ਤੁਹਾਡੀ ਦੇਣ ਹੈ ਮੈਮ, ਆ ਜਿਹੜਾ ਰਾਹ ਆ ਗਿਆ ਨਾ, ਜਿਹੜੇ ਆਏ ਆਪਾਂ, ਨਹੀਂ ਤਾਂ ਜੰਗਲ ਵਿੱਚ ਦੀ ਆਉਣਾ ਪੈਂਦਾ ਸੀ ਸਾਰਾ ਸੇਮ ਨਾਲ ਦੇ ਨਾਲ।
ਹਾਂ। ਹਾਂ, ਹੁਣ ਵਧੀਆ ਬਣ ਗਿਆ।
ਹਾਂ, ਬਹੁਤ ਸੋਹਣਾ ਰਾਹ ਬਣਿਆ।
ਇਹ ਰਸਤਾ ਵੀ ਪੰਚਾਇਤ ਤੋਂ ਜਗ੍ਹਾ ਲੈ ਕੇ ਨਾ ਜੀ, ਮਤਲਬ ਵੈਸੇ ਉਹਨਾਂ ਨੂੰ ਬੇਨਤੀ ਕਰਕੇ ਲਈ ਸਾਨੂੰ ਟੈਲਾਂ ਲਾ ਲੈਣ ਦਿਓ, ਕੋਈ ਅਪਰੋਚ ਪ੍ਰੋਪਰ ਹੈ ਨਹੀਂ ਸੀਗੀ ਜੀ।
ਅੱਛਾ। ਠੀਕ ਹੈ।
ਇਹ ਮੈਂ ਆਵਾਜ਼ ਰੱਖੀ ਹੈ, ਅੱਧੇ ਅੱਧੇ ਸ਼ਹਿਰ ਦਾ ਪਾਣੀ 40% ਇੱਧਰ ਆਉਂਦਾ ਹੈ। ਤਕਰੀਬਨ ਉਹਦਾ ਰਸਤਾ ਮੈਂ
ਅੱਛਾ।
ਨਾਗਪਾਲ ਨਗਰੀ, ਆਦਰਸ਼ ਨਗਰੀ, ਅੱਧਾ ਮਹਾਵੀਰ ਨਗਰੀ ਜੀ, ਪਿੰਕ ਸਿਟੀ, ਇਹ ਪਾਣੀ ਸਾਰਾ ਆਪਣੇ ਇੱਧਰ ਆ ਕੇ ਨਾ ਦਾਨਾਮਣੀ ਡਿਸਪੋਲ ਤੇ ਆ ਜਾਂਦਾ, ਕੋਈ ਸਿੱਧਾ ਆ ਜਾਂਦਾ ਜੀ।
ਹੂੰ। ਹੂੰ।
ਡਾਕਟਰ ਬਲਕਾਰ ਸਿੰਘ ਜੀ ਅਸੀਂ ਮੈਮ ਦੇ ਸ਼ੁਰੂ ਕੀਤਾ ਸੀਗਾ, ਮੇਨ ਤੁਹਾਡੇ ਕਰਕੇ ਹੋਇਆ, ਉਹ ਸਾਰਾ ਪਾਣੀ ਇੱਥੇ ਆ ਜਾਂਦਾ ਜੀ।
ਹਾਂ। ਅੱਛਾ।
ਇਹ ਦੋਵੇਂ ਸਕਰੀਨ ਚੈਂਬਰ, ਥੋੜ੍ਹਾ ਅੱਗੇ ਪਲੀਜ਼, ਦੋਨੇ ਸਕਰੀਨ ਚੈਂਬਰ ਹੈ ਜੀ।
ਅੱਛਾ।
ਇੱਥੋਂ ਆ ਕੇ ਕਲੈਕਟਿੰਗ ਟੈਂਕ 'ਚ ਆ ਜਾਂਦਾ ਮੈਮ, ਦੋ ਕਲੈਕਟਿੰਗ ਟੈਂਕ ਹੈ, ਅੱਗੋਂ ਫਿਰ ਤਿੰਨ ਮੋਟਰਾਂ ਲੱਗੀਆਂ 60 60।
ਅੱਛਾ, ਠੀਕ। ਇੱਕ ਐਕਸ਼ਨ ਸਾਹਿਬ, ਪਾਣੀ ਦਾ ਤੁਸੀਂ ਪਿਛਲੀ ਵਾਰੀ ਮੀਟਿੰਗ ਕਰਕੇ ਗਏ ਸੀ, ਜਿਹੜਾ ਕਹਿੰਦੇ ਪਾਣੀ ਮਿਕਸਿੰਗ ਹੈ।
ਹਾਂਜੀ ਮੈਮ, ਜ਼ਿਆਦਾਤਰ ਤਾਂ ਜਿਹੜੇ ਸਾਨੂੰ ਬਾਰਿਸ਼ ਦੇ ਪਾਣੀ ਕਾਰਨ ਦਿੱਕਤ ਆਈ ਹੋਈ ਹੈ।
ਨਹੀਂ, ਉਹ ਤਾਂ ਪਹਿਲਾਂ ਤੋਂ ਹੀ ਆ, ਪਹਿਲਾਂ ਤੋਂ ਹੀ ਆ। ਤੁਸੀਂ ਕਹਿੰਦੇ ਸੀ ਐਲਮ ਐਡ ਕਰਤਾ, ਹੁਣ ਐਲਮ ਤੋਂ ਬਾਅਦ ਫੇਰ ਰਿਪੋਰਟ ਲਾਉਂਗੇ?
ਹਾਂਜੀ ਮੈਮ।
ਮੈਮ, ਇਸ ਤਰ੍ਹਾਂ ਹੈ ਵੀ ਰਿਪੋਰਟਾਂ ਡੇਲੀ ਲੈਂਦੇ ਹਾਂ।
ਹਾਂਜੀ ਮੈਮ, ਹੁਣ ਅਸੀਂ
ਇੱਕ ਹੰਬਲ ਸਬਮਿਸ਼ਨ ਇਹੀ ਹੈ ਵੀ ਜਦੋਂ ਵੀ ਕੋਈ ਸੀਵਰ, ਅਸੀਂ ਜਿਹੜਾ ਉਹਨੂੰ ਕਹਿੰਦੇ ਹਾਂ ਅਸੀਂ ਟਰਬਿਡ ਵਾਟਰ ਜੀ, ਜਿਹੜੇ ਸੀਵਰ ਮਿਕਸ ਉਹਨੂੰ ਕਹਿੰਦੇ ਸੀ ਕੰਟੈਮੀਨੇਟਡ ਵਾਟਰ।
ਹੂੰ। ਹੂੰ। ਹੂੰ।
ਉਹ ਘਰਾਂ ਦੇ ਕਨੈਕਸ਼ਨਾਂ ਨਾਲ ਹੁੰਦਾ ਜੀ। ਜਦੋਂ ਵੀ ਉੱਥੇ ਜਿੱਥੇ ਸਾਨੂੰ ਆਉਂਦਾ ਨਾ, ਅਸੀਂ ਇਮੀਡੀਏਟਲੀ ਰਸ਼ ਕਰਕੇ ਉਹ ਏਰੀਆ ਚੈੱਕ ਕਰਦੇ ਹਾਂ ਕਿ ਪੁਰਾਣੇ ਕਨੈਕਸ਼ਨ ਟੁੱਟੇ ਹੋਣ ਬੰਦ ਕਰਦੇ ਹਾਂ, ਲਾਈਨਸ ਕਵਰ ਕਰਦੇ ਹਾਂ, ਉਹ ਨਾਲ ਨਾਲ ਸ਼ੁਰੂ ਕਰਦੇ ਹਾਂ ਜਦੋਂ ਵੀ ਸਕੋ।
ਚਲੋ, ਮੈਂ ਤੁਹਾਨੂੰ ਰਿਪੋਰਟ ਦੇ ਦੂੰਗੀ ਜਿੱਥੇ ਜਿੱਥੇ ਇਹ ਕਹਿੰਦੇ ਆ।
ਹਾਂਜੀ ਮੈਮ।
ਠੀਕ ਹੈ, ਹਾਂਜੀ
ਠੀਕ ਹੈ, ਫਿਰ ਤੁਸੀਂ ਦੇਖੋ ਕੀ ਕਰਨਾ। ਚਲੋ ਠੀਕ ਹੈ। ਇੱਕ ਉਹ ਜਿੱਥੇ ਤੁਸੀਂ ਕੋਈ ਪੱਟਦੇ ਆ ਕੋਈ ਪਾਈਪ ਪੂਈਪ ਵਗੈਰਾ, ਉਹਦੀ ਕੋਈ 20,000 ਦੀ ਪਰਚੀ ਕੱਟਦੇ ਹੋ?
ਹਾਂਜੀ ਮੈਮ, ਹੋਰ ਕੀ?
ਇਹ ਵੀ ਆ ਰਹੀ ਹੈ ਗੱਲ।
ਨਹੀਂ ਮੈਮ, ਰੋਡ ਕੱਟ ਦੀ ਗੱਲ ਕਰ।
ਮੈਮ, ਇਸ ਤਰ੍ਹਾਂ ਹੈ, ਜਦੋਂ ਨਵਾਂ ਕਨੈਕਸ਼ਨ ਦੀ ਕਰਦੇ ਆ, ਡਿਪਾਰਟਮੈਂਟ ਆਫ ਲੋਕਲ ਦੇ ਫਿਕਸ ਹੈ, 425 ਰੁਪਏ ਸਕੁਅਰ ਫੁੱਟ ਟਾਈਲਾਂ ਦਾ ਰੇਟ ਹੈ, 375 ਰੁਪਏ ਸੀਸੀ ਦਾ ਹੈ।
ਜਿੱਥੋਂ ਕੋਈ ਪੱਟਦਾ ਉਹਦੀ ਤੁਸੀਂ ਪਰਚੀ ਕੱਟਦੇ ਹੋ?
ਉਹਨੂੰ ਰੋਡ ਕੱਟ ਕਹਿੰਦੇ ਆ ਜੀ।
ਜਦੋਂ ਮੈਂ ਕਨੈਕਸ਼ਨ ਲੈਣਾ, ਜਿਵੇਂ ਉਹਨੇ ਆਪਣਾ ਘਰ ਇਸ ਸਾਈਡ ਹੈ ਤਾਂ ਬਾਕੀ ਲਾਈਨ ਇਸ ਸਾਈਡ ਹੈ, ਤਾਂ ਜਿਹੜੀ ਉਹ ਸੜਕ ਪੱਟੂਗਾ ਜੀ, ਉਹਦੇ ਤੇ ਰੇਟ ਫਿਕਸ ਨੇ ਕਿ ਜਿੰਨਾ ਲੰਬਾਈ ਹੋਊਗੀ ਉਸ ਹਿਸਾਬ ਨਾਲ ਉਹਦੇ ਤੋਂ ਪੈਸੇ ਲੈਣੇ।
ਪੂਰੇ Punjab same
ਉਹਦੇ ਇਹ ਫਿਰ ਤੁਸੀਂ ਬਣਾਉਂਦੇ ਵੀ ਹੋਵੋਗੇ, ਉਸ ਪੈਸੇ ਦਾ ਬਣਾਉਂਦੇ ਹੋਵੋਗੇ?
ਮੈਮ, ਆਲਮੋਸਟ ਕਰਦੇ ਹਾਂ, ਜੇ ਤਾਂ ਇੰਟਰਲੌਕ ਅਸੀਂ ਲਾ ਦਿੰਦੇ ਦੁਬਾਰਾ, ਜੇ ਸੀਸੀ ਹੈ ਉਹ ਬਾਅਦ ਨਗਰ ਕੌਂਸਲ ਲਾ ਲੈਂਦੀ ਹੈ ਜੀ।
ਨਹੀਂ ਨਹੀਂ, ਉਹਦੀ ਫੀਸ ਆਪਾਂ ਬਣਾਉਣ ਲਈ ਲੈਂਦੇ ਆ।
ਮੈਮ, ਰੋਡ ਕਟਰ ਪ੍ਰੋਵੀਜ਼ਨ ਨਹੀਂ, ਆਨਲਾਈਨ ਹੀ ਹੈ ਸਿਸਟਮ ਸਾਰਾ ਜੀ, ਰੋਡ ਕੱਟ ਹੈ, ਰੋਡ ਕੱਟ ਚੱਲ ਉਹ ਪੂਰੇ
ਰੋਡ ਕੱਟ ਹੈ ਮੈਮ ਉਹਦਾ ਕਿ
ਇਸੇ ਪਰਪਸ ਲਈ, ਹਾਂਜੀ, ਪਰਪਸ ਜਿੱਥੋਂ ਪੱਟੀ ਗਈ ਉੱਥੇ ਆਪਾਂ ਬਣਾਉਣੀ ਆ।
ਹਾਂਜੀ ਮੈਮ, ਹੈ ਤੇ
ਐਵੇਂ ਹੀ ਹੁੰਦੀ ਹੈ ਨਾ? ਹਾਂ, ਫਿਰ ਬਣਾਇਆ ਕਰੋ।
ਮੈਮ, ਸਾਡੇ ਕੋਲ ਤਨਖਾਹ ਦੇ ਪੈਸੇ ਮਸਾਂ ਨਿਕਲਦੇ। ਸਾਡੇ ਕੋਲ ਤਾਂ ਜੇ ਸਾਰੇ ਲੋਕ
ਐਕਸ਼ਨ ਸਾਹਿਬ, ਤੁਸੀਂ ਤੇ ਐਸਡੀਓ, ਤੁਸੀਂ ਮੈਨੂੰ ਇਸ ਗੱਲ ਦਾ ਜਵਾਬ ਦਿਓ।
ਠੀਕ ਹੈ ਜੀ।
ਚਲੋ ਇਹਨਾਂ ਨੂੰ ਆਪਾਂ ਪਾਸੇ, ਇਹਨਾਂ ਨੇ ਬਹੁਤ ਸੇਵਾ ਕਰ ਲਈ।
ਮੈਂ ਕਰਦਾ, ਐਕਸ਼ਨ ਕਾਰਡ ਲੈ ਲੈ, ਕਰਦਾ ਨਹੀਂ।